ਲਓ ਬਾਈ ਮਿੱਤਰੋ, ਗਿੱਲ ਸਟੱਡ ਫਾਰਮ ਵਾਲੇ ਜਗਰਾਉਂ ਮੰਡੀ ਤੇ ਘੋੜਾ ਲੈ ਕੇ ਪਹੁੰਚਿਆ। ਸਮੁੰਦਰ ਘੋੜੇ ਦਾ ਪੁੱਤ ਆ ਇਹ ਘੋੜਾ ਤੇ ਬਹੁਤ ਹੀ ਚੰਗਾ ਬੈੱਡ ਬਾਡੀ ਦਾ ਸ਼ੌਕੀਨ ਘੋੜਾ ਮਿੱਤਰੋ, ਮਜ਼ਬੂਤ ਆ ਪੂਰਾ। ਤੇ ਸਾਰੀ ਮੈਂ ਗੱਲ ਕਰਾਉਣਾ ਮਾਲਕਾਂ ਨਾਲ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਹੈ ਬਾਈ ਜੀ?
ਬਾਈ ਹੋਰ ਦੱਸੋ, ਠੀਕ ਠਾਕ ਹੋ?
ਹਾਂਜੀ ਵਧੀਆ, ਠੀਕ ਠਾਕ ਬਾਈ, ਤੁਹਾਡਾ ਬਹੁਤ ਧੰਨਵਾਦ।
ਤੇ ਆਪਣੇ ਇਸ ਘੋੜੇ ਦੀ ਬਲੱਡ ਲਾਈਨ ਬਾਰੇ ਇੱਕ ਵਾਰੀ ਆਪਣੇ ਦੋਸਤਾਂ ਨੂੰ ਚਾਨਣਾ ਜ਼ਰੂਰ ਪਾਓ ਜੀ।
ਹਾਂਜੀ ਵੀਰੇ, ਇਹਦੀ ਸਮੁੰਦਰ ਦਾ ਪੁੱਤ ਆ ਜਿਹੜਾ ਲੈਜੈਂਡ ਘੋੜਾ ਸਮੁੰਦਰ, ਤੇ ਮਾਂ ਇਹਦੀ ਸਾਲੀ ਵਾਲੇ ਲੈਣ ਦੀ ਸੀਗੀ ਨੁਕਰੀ ਘੋੜੀ ਵੀਰੇ ਚੌਂਹਠ ਇੰਚ ਦੀ।
ਅੱਛਾ ਜੀ, ਠੀਕ ਆ ਜੀ,
ਤੇ ਇਹਦੀ ਜਿਹੜੀ ਮਾਂ ਦੀ ਮਾਂ ਸੀਗਾ ਉਹ ਸਾਹੋਕੇ ਵਾਲੇ ਦੀ ਸੀ, ਵੱਡੇ ਘੋੜੇ ਦੀ। ਤੇ ਜਿਹੜੀ ਪੜਨਾਨੀ ਸੀ ਉਹ ਮਲੂਕੇ ਵਾਲੇ ਬਲਡੇ ਘੋੜੇ ਦੀ ਸੀ, ਵੱਡੇ ਦੀ ਜੀ। ਇਹ ਚਾਰ ਪੰਜ ਪੀੜ੍ਹੀਆਂ ਨੁਕਰਾ ਖਾਨਦਾਨੀਆਂ ਜੀ, ਤਾਂ ਹੀ ਗੁਲਾਬੀਪਣ ਜ਼ਿਆਦਾ, ਸਾਫ਼ ਬਹੁਤ ਆ ਵੀਰੇ, ਬੈੱਡ ਬਾਡਾ ਜੀ।
ਠੀਕ ਆ ਜੀ। ਤੇ ਉਮਰ 'ਚ ਕਿੰਨਾ ਹੋ ਗਿਆ ਜੀ?
ਉਮਰ 'ਚ ਵੀਰੇ ਪੰਜ ਸਾਲ ਹੋ ਗਿਆ ਪੂਰਾ ਵੀਰੇ।
ਪੰਜ ਸਾਲ ਜੀ।
ਹਾਂਜੀ ਬਾਈ ਜੀ।
ਤੇ ਠੀਕ ਆ ਜੀ। ਤੇ ਕਿੰਨੇ ਕੁ ਬੱਚੇ ਆ ਗਏ ਜੀ?
ਬੱਚੇ ਵੀਰੇ ਆ ਗਏ ਘੱਟੋ ਘੱਟ ਦੇ ਤੀਹ ਜਾਂ ਬੱਤੀ ਬਸ ਬੱਚੇ ਆ ਗਏ, ਤੀਹ ਬੱਚੇ।
ਠੀਕ ਆ ਜੀ।
ਹਾਂਜੀ ਬਾਈ ਜੀ।
ਤੇ ਮੀਟਿੰਗ ਫੀਸ ਕੀ ਲੈ ਰਹੇ ਆ ਜੀ?
ਮੀਟਿੰਗ ਫੀਸ ਵੀਰੇ ਸਤਾਰਾਂ ਹਜ਼ਾਰ ਰੁਪਈਆ ਜੀ ਆਹ ਸੀਜ਼ਨ ਦੀ।
ਸਤਾਰਾਂ ਹਜ਼ਾਰ ਜੀ।
ਹਾਂਜੀ ਵੀਰੇ, ਹੁਣ ਵਾਲੇ ਸੀਜ਼ਨ ਦੀ।
ਠੀਕ ਆ ਜੀ। ਲਓ ਮਿੱਤਰੋ, ਸਤਾਰਾਂ ਹਜ਼ਾਰ ਮੀਟਿੰਗ ਫੀਸ ਆ। ਤੇ ਘੋੜਾ ਦੇਖੋ, ਬਹੁਤ ਖੂਬਸੂਰਤ ਘੋੜਾ ਗਾ ਮਿੱਤਰੋ।
ਅੱਗੇ ਜਾ,
ਬਾਡੀ ਬਾਡੀ ਵੇਖੋ ਘੋੜੇ ਦੀ ਕਿੰਨੀ ਚੰਗੀ ਆ ਗਈ ਮਿੱਤਰੋ।
ਅੱਗੇ
ਹਿੱਕ ਹੁੱਕ ਦਾ ਵੇਖੋ, ਬਹੁਤ ਚੌੜੀ ਹਿੱਕ ਲੱਗੀ ਆ ਘੋੜੇ ਨੂੰ।
ਅੱਗੇ ਜਾ
ਤੇ ਸੁੰਬਾਂ ਦਾ ਵੇਖੋ ਮਿੱਤਰੋ ਕਿੰਨਾ ਮਜ਼ਬੂਤ। ਲਓ ਮਿੱਤਰੋ, ਮੈਂ ਇੱਕ ਵਾਰੀ ਨਾ ਇਧਰੋਂ ਕੈਮਰਾ ਮਾਰ ਦਾਂਗਾ। ਪਿੱਠ ਪੂੜੇ ਦਾ ਪੂਰਾ ਮਜ਼ਬੂਤ, ਲੈਂਥ ਲੁੰਥ ਬਹੁਤ ਆ। ਗਰਦਨ ਗੁਰਦਨ ਦੀ ਲੰਬਾਈ ਦੇਖੋ ਦੋਸਤੋ, ਵੀਡੀਓ 'ਚ ਤੁਹਾਨੂੰ ਘੋੜਾ ਆਪ ਹੀ ਸ਼ੋਅ ਕਰੀ ਜਾਂਦਾਗਾ। ਮਜ਼ਬੂਤ ਘੋੜਾ ਪੂਰਾ। ਤੇ ਬਾਈ ਬੱਚੇ ਬੁੱਚੇ ਇਹਦੇ ਵੀ ਕਿਵੇਂ ਆਉਂਦੇ ਆ, ਜਿਵੇਂ ਚੰਬੀਆਂ ਚੁੰਬੀਆਂ ਤੇ ਰਿਜ਼ਲਟ ਕਿੱਦਾਂ ਦਾ ਆਉਂਦਾ?
ਵੀਰੇ। ਜ਼ਿਆਦਾਤਰ ਆਪਣੇ ਉਨਾਹਠ ਅਠਵੰਜਾ ਇੰਚ ਦੀਆਂ ਚੰਬੀਆਂ ਘੋੜੀਆਂ ਹੀ ਮਿਲੀਆਂ, ਚੰਬੀਆਂ ਤੇ ਨੁਕਰੇ ਹੀ ਆਏ ਵੇ ਆ ਜ਼ਿਆਦਾਤਰ।
ਠੀਕ ਆ, ਜ਼ਿਆਦਾਤਰ ਠੀਕ ਆ।
ਹਾਂਜੀ ਬਾਈ ਜੀ, ਬਹੁਤ ਵੱਡੇ ਮਜ਼ਬੂਤ ਬੱਚੇ।
ਬਾਕੀ ਉਹਦਾ ਰੱਬ ਦਾ ਰੰਗ ਹੁੰਦਾ ਹਨਾ ਕਈ ਵਾਰੀ।
ਹਾਂਜੀ ਬਾਈ ਜੀ, ਵੱਡੇ ਬੱਚੇ ਤੇ ਮਜ਼ਬੂਤ ਬਹੁਤ ਆਏ ਆ ਜੀ।
ਹਾਂ, ਬਾਕੀ ਆਏ ਬਹੁਤ ਮਜ਼ਬੂਤ ਆ। ਹੈਂ, ਠੀਕ ਆ ਬਾਈ ਜੀ। ਇੱਕ ਵਾਰੀ ਆਪਣਾ ਨਾ ਐਡਰੈਸ ਜ਼ਰੂਰ ਦੱਸੋ।
ਹਾਂਜੀ ਵੀਰੇ, ਆਪਣਾ ਵੀਰੇ ਪਿੰਡ ਬੀੜ ਰਵਕੇ, ਜ਼ਿਲ੍ਹਾ ਮੋਗਾ ਜੀ, ਬੱਧਨੀ ਤੇ ਨਿਹਾਲ ਸਿੰਘ ਵਾਲੇ ਦੇ ਕੋਲੇ ਰਹਿ ਜਾਂਦਾ ਆਪਣਾ ਪਿੰਡ।
ਠੀਕ ਆ ਜੀ। ਤੇ
ਮੋਗਾ ਬਰਨਾਲਾ ਤੋਂ ਦੋ ਕਿਲੋਮੀਟਰ ਰੋਡ ਤੇ ਆ ਬਾਈ ਜੀ।
ਠੀਕ ਆ ਜੀ, ਕੰਟੈਕਟ ਨੰਬਰ ਬੋਲ ਦਿਓ ਬਾਈ ਇੱਕ ਵਾਰੀ।
ਹਾਂਜੀ ਵੀਰੇ, ਕੰਟੈਕਟ ਨੰਬਰ ਚੁਰਾਸੀ ਦੋ ਪਝੱਤਰ ਬਾਰਾਂ ਛੇ ਛਿਆਲੀ ਬਾਈ ਜੀ।
ਲਓ ਮਿੱਤਰੋ, ਘੋੜਾ ਬਹੁਤ ਸ਼ੌਕੀਨ ਆ। ਕਿਸੇ ਵੀ ਭਰਾ ਨੇ ਮੀਟਿੰਗ ਸਰਵਿਸ ਲੈਣੀ ਹੋਵੇ, ਘੋੜੀ ਮੇਟ ਕਰਾਉਣੀ ਹੋਵੇ ਤਾਂ ਤੁਸੀਂ ਬਾਈ ਦੇ ਨੰਬਰ ਤੇ ਸੰਪਰਕ ਕਰ ਲਿਓ।
ਅੱਗੇ ਆ ਜਾ, ਅੱਗੇ ਆ ਜਾ, ਅੱਗੇ ਆ ਜਾ।
ਵੈੱਡ ਬਾਡੀ ਦਾ ਪੂਰਾ ਮਜ਼ਬੂਤ ਇਹ ਘੋੜਾ ਗਾ ਤੇ ਰਿਜ਼ਲਟ ਇਹਦੇ ਪੂਰੇ ਓਕੇ ਆਉਂਦੇ ਆ, ਚੰਗੇ ਆਉਂਦੇ ਆ। ਲਓ ਮੈਂ ਬੈਨਰ ਤੇ ਵੀ ਇੱਕ ਵਾਰੀ ਕੇਰਾਂ ਮਾਰ ਦਿੰਨਾ ਝਾਤ। ਆ ਰਿਜ਼ਲਟਾਂ ਦੀ ਫੋਟੋ ਲੱਗੀ ਵੀ ਆ ਮਿੱਤਰੋ। ਸਮੁੰਦਰ ਘੋੜੇ ਦਾ ਪੁੱਤ ਆ ਇਹ। ਤੇ ਧੰਨਵਾਦ ਦੋਸਤੋ, ਮਿਲਦੇ ਆ ਫਿਰ ਹੋਰ ਕਿਸੇ ਨਵੀਂ ਵੀਡੀਓ 'ਚ। ਧੰਨਵਾਦ ਜੀ।